ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਐਸ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਐਸਐਸ ਤੇ ਡਾਇਰੈਕਟਰ ਸਾਹਿਬ ਪੂਰੀ ਲੋਕਲ ਗਵਰਨਮੈਂਟ ਦੇ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ 'ਚ ਤੇ ਡੇਰਾ ਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਢੇਰ ਤੋਂ ਕਾਫੀ ਸਮੇਂ ਤੋਂ ਸ਼ਿਕਾਇਤ ਆ ਰਹੀ ਐ ਅਸੀਂ ਸਫਾਈ ਦੀ ਸੀ ਕਿਤੇ ਜਗ੍ਹਾ ਸੀਵਰੇਜ ਦੀ ਕਲੌਕਿੰਗ ਸੀ ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਉਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀ ਉਹਦੇ ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀ ਤੇ ਮੈਂ ਪੂਰਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੇ ਆਪਣਾ ਮੈਚਮਾ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਕਿ ਜੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬੱਸ ਸਟੈਂਡ ਦੇ ਪਿੱਛੇੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ ਤੇ ਹੁਣ ਅਸੀਂ ਆਪਾਂ ਇਸ ਵਾਰਡ 'ਚ ਅਸੀਂ ਪਹੁੰਚੇ ਆ ਵਾਰਡ ਨੰਬਰ ਸਤਾਰਾ ਸਤਾਰਾ ਵਰਡ ਨੰਬਰ ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾ ਉੱਥੇ ਸਾਨੂੰ ਮਿਲਿਆ ਕਿ ਦੇ ਕਾਫੀ ਦੇਰ ਤੋਂ ਇੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ ਤੇ ਮੈਂ ਇਹ ਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਦ ਤੱਕ ਇੱਥੇ ਗੰਦਗੀ ਰਹੂਗੀ ਜਦ ਜਾ ਤੁਸੀਂ ਇਹਨੂੰ ਬੰਦਿਆ ਤਰਾ ਤਰੀਕੇ ਨਾਲ ਇਹਨੂੰ ਚੰਗਾ ਸਾਫ਼ ਕਰਕੇ ਇਹਨੂੰ ਆਪਾਂ ਦਾ ਹੱਲ ਆਪਾਂ ਪੱਕਾ ਹੱਲ ਕਰੀਏ ਮੇਰੇ ਸਟ੍ਰਿਕਲੀ ਇਨਸਟਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ ਸਾਫ ਜਗਾ ਸੀਵਰੇਸ ਨਹੀਂ ਦੇ ਸਕਦੇ ਤਾਂ ਸਾਡਾ ਉੱਥੇ ਕੋਈ ਫਾਇਦਾ ਨਹੀਂ ਸੋ ਬਿਲਕੁਲ ਸਟ੍ਰਿਕਟ ਇਨਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਆਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ ਅਸੀਂ ਇਹਨੂੰ ਪੂਰਾ ਸਹੀ ਦਰਸਤ ਅਸੀਂ ਇਹ ਚਾਹਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਦੇ ਵੇਖ ਰਿਹਾ ਮੈਂ ਧੰਨਵਾਦ ਕਰਦਾ ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ ਡੀਸੀ ਵਾਲੇ ਤੁਸੀਂ ਜਸਟ ਹੈਵ ਅ ਲੁੱਕ ਤੇ ਜ਼ਰੂਰ ਇਹ ਲੋ ਜੀ ਧੰਨਵਾਦ ਜੀ ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਐਸ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਇਸ ਹੀ ਮੈਡਮ ਤੇ ਪੂਰੇ ਸਾਡੇ ਐਸਐਸ ਤੇ ਡਾਇਰੈਕਟਰ ਸਾਹਿਬ ਪੂਰੀ ਲੋਕਲ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ 'ਚ ਤੇ ਡੇਰਾ ਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਧੀਰ ਤੋਂ ਕਾਫੀ ਸਮੇਂ ਤੋਂ ਸ਼ਿਕਾਇਤ ਆ ਰਹੀ ਸੀ ਸਫਾਈ ਦੀ ਸੀ ਕਿਤੇ ਜਗ੍ਹਾ ਸੀਵਰੇਜ ਦੀ ਕਲੌਕਿੰਗ ਸੀ ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਊਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀ ਉਹਦੇ 'ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀਗੀ ਤੇ ਮੈਂ ਪੂਰਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੇ ਆਪਣਾ ਬੈਕਮੈਕ ਉਹਨੂੰ ਮੈਂ ਇਹੀ ਸ਼ਕਤੀ ਨਾਲ ਨਿਰਦੇਸ਼ ਦਿੱਤੇ ਕਿ ਜੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬਸ ਸਟੈਂਡ ਦੇ ਪਿੱਛੇ ਜਿਹੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ ਤੇ ਹੁਣ ਅਸੀਂ ਆਪਾਂ ਇਸ ਵਾਰਡ 'ਚ ਅਸੀਂ ਪਹੁੰਚੇ ਆ ਵਾਰਡ ਨੰਬਰ 17 17 ਵਾਰਡ ਨੰਬਰ 'ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾ ਉੱਥੇ ਸਾਨੂੰ ਮਿਲਿਆ ਕਿ ਦੇ ਕਾਫੀ ਦਿੌਰ ਤੇ ਸੀਵਰ ਦੀ ਪ੍ਰੋਬਲਮ ਹੈਗੀ ਤੇ ਮੈਂ ਇਹ ਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਗੰਦਗੀ ਰਹੂਗੀ ਜਾ ਜਾ ਤੁਸੀਂ ਇਹਨੂੰ ਬੰਦਿਆਂ ਤਰਾ ਤਰੀਕੇ ਨਾਲ ਇਹਨੂੰ ਚੰਗਾ ਸਾਫ਼ ਕਰਕੇ ਇਹਨੂੰ ਆਪਾਂ ਦਾ ਹੱਲ ਆਪਾਂ ਪੱਕਾ ਹੱਲ ਕਰੀਏ ਮੇਰੇ ਸਟ੍ਰਿਕਲੀ ਇਨਸਟਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ ਵਿੱਚ ਅਸੀਂ ਸਾਫ਼ ਪਾਣੀ ਸਾਫ ਜਗਾ ਸੀਵਰੇਸ ਨਹੀਂ ਦੇ ਸਕਦੇ ਤਾਂ ਸਾਡਾ ਉੱਥੇ ਕੋਈ ਫਾਇਦਾ ਨਹੀਂ ਸੋ ਬਿਲਕੁਲ ਸਟ੍ਰਿਕਟ ਇਨਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਆਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ ਅਸੀਂ ਇਹਨੂੰ ਪੂਰਾ ਸਹੀਦਰਸਤ ਅਸੀਂ ਇਹ ਚਾਹਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਵਿੱਚ ਹੋ ਰਹੀ ਫਿਰ ਮੈਂ ਧੰਨਵਾਦ ਕਰਦਾ ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ ਡੀਸੀ ਵਾਲੇ ਤੁਸੀਂ ਜਸਟ ਹੈਵ ਅ ਲੁੱਕ ਤੇ ਜ਼ਰੂਰ ਇਹ ਲੋ ਜੀ ਧੰਨਵਾਦ ਜੀ